ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਧਾਰਮਿਕ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਵੱਖ-ਵੱਖ ਵਿਸ਼ਿਆਂ ਤੇ ਕੀਤਾ ਜਾ ਰਿਹਾ ਹੈ। ਅਤੇ ਸਾਡਾ ਅੱਜ ਦਾ ਵਿਸ਼ਾ ਹੈਗਾ ਹੈ, ਰੱਬ ਨੂੰ ਕਿਵੇਂ ਪਾਇਆ ਜਾਂਦਾ ਹੈ। ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਬਲਵਿੰਦਰ ਸਿੰਘ ਜੀ ਕੈਰੋਨੰਗਲ ਵਾਲੇ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਰੱਬ ਨੂੰ ਕਿਵੇਂ ਪਾਇਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਖਾਲਸਾ ਫਤਿਹ।
ਬਾਬਾ ਜੀ, ਦੱਸੋ ਸਾਨੂੰ, ਵੱਖ-ਵੱਖ ਵਿਸ਼ੇ ਤੇ ਆਪਾਂ ਪ੍ਰੋਗਰਾਮ ਕਰ ਰਹੇ ਹਾਂ।
ਹਾਂਜੀ।
ਦੋ ਤਿੰਨ ਸਾਡੇ ਐਪੀਸੋਡ ਹੋ ਚੁੱਕੇ ਨੇ।
ਹਾਂਜੀ।
ਹੁਣ ਅੱਜ ਸਾਨੂੰ ਦੱਸੋ ਵੀ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਰੱਬ ਨੂੰ ਕਿਵੇਂ ਪਾਇਆ ਜਾ ਸਕਦਾ?
ਹਾਂਜੀ। ਗੁਰ ਪੂਰਾ ਜਿਨ ਸਿਮਰਿਆ ਸੇਹੀ ਪਈ ਨਿਹਾਲ। ਨਾਨਕ ਨਾਮ ਅਰਾਧਨਾ ਕਾਰਜ ਆਵੇ ਰਾਸ। ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti ਚੈਨਲ ਦੇ ਨਾਲ ਜੁੜ ਰਹੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਭਾਈ ਸਾਹਿਬ ਹੋਣਾ, ਸਿੱਧੂ ਸਾਹਿਬ ਹੋਣਾ ਨੇ ਸਵਾਲ ਕੀਤਾ ਕਿ ਰੱਬ ਨੂੰ ਕਿਵੇਂ ਪਾਇਆ ਜਾ ਸਕਦਾ। ਵੇਖੋ, ਰੱਬ ਨੂੰ ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਕਿ ਇੱਕ ਅਰਦਾਸ ਹੁੰਦੀ ਆ, ਪਹਿਲਾਂ ਆਪਾਂ ਅਰਦਾਸ ਕਰਦੇ ਹਾਂ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਦਿਲ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੇ ਸਾਂਤ ਨਾ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਉ ਬਹੁ ਕੋਲਿ ਬਹੁ ਕੋਲ ਕਮਾਏ, ਗੁਰ ਦਰਸ਼ਨ ਸੰਤ ਪਿਆਰੇ। ਇਹ ਸਾਡੀ ਅਰਦਾਸ ਸਟਾਰਟਿੰਗ ਦੇ ਵਿੱਚ।
ਹਾਂਜੀ।
ਪਰਮਾਤਮਾ ਨੇ ਜਦੋਂ ਆਪਾਂ ਪ੍ਰਭੂ ਪਰਮਾਤਮਾ ਨੂੰ ਪਾ ਲੈਂਦੇ ਹਾਂ, ਫਿਰ ਜਦੋਂ ਆਪਾਂ ਜਪਜੀ ਸਾਹਿਬ ਪਾਠ ਕਰਦੇ ਹਾਂ, ਜਪਜੀ ਸਾਹਿਬ ਕਾਹਦੇ ਔਰਤਾਂ ਮਿਲਾਪ ਵਾਸਤੇ, ਤੇ ਜਾਪ ਸਾਹਿਬ ਆਪਾਂ ਕਾਹਦੇ ਵਾਸਤੇ ਪੜ੍ਹਦੇ ਹਾਂ? ਨਮਸਕਾਰ ਵਾਸਤੇ, ਕਿ ਸਾਨੂੰ ਸੋਝੀ ਆ ਗਈ ਕਿ ਪਰਮਾਤਮਾ ਦੇ ਨਾਮ ਅਨੇਕਾਂ ਵਾ।
ਹਮ।
ਜਾਪ ਸਾਹਿਬ ਵਿੱਚ 1100 ਨਾਮ ਜਿਹੜੇ ਆ ਪ੍ਰਭੂ ਪਰਮਾਤਮਾ ਦੇ ਨਾਲ ਲਿਖੇ ਗਏ ਆ, ਨਮਸਕਾਰ ਕੀਤੀ ਗਈ ਹੈ।
ਹਾਂਜੀ।
ਫਿਰ ਆਪਾਂ ਸਵਈਏ ਲੈ ਲੈਂਦੇ ਹਾਂ, ਉਸ ਤੋਂ ਬਾਅਦ ਕਿ ਵੈਰਾਗਾਂ ਨੂੰ ਦੂਰ ਕਰਨ ਵਾਸਤੇ, ਸਾਡੇ ਭਰਮ ਵਹਿਮ ਜਿਹੜੇ ਆ ਦੂਰ ਹੁੰਦੇ ਆ। ਬੁਰਾ ਪਖੰਡਵਾਦ ਨੂੰ। ਇਸ ਕਰਕੇ ਆਪਾਂ ਸਵਈਏ ਪੜ੍ਹਦੇ ਹਾਂ। ਚੌਥਾ ਆਪਾਂ ਕੀ ਕਰਦੇ ਹਾਂ ਕਿ ਉਸ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਭੂ ਪਰਮਾਤਮਾ, ਹਮਰੀ ਕਰੋ ਹਾਥ ਰੱਛਾ, ਪੂਰਨ ਹੋਵੇ ਚਿਤ ਕੀ ਇੱਛਾ, ਤਵ ਚਰਨ ਮਨ ਰਹੇ ਹਮਾਰਾ, ਆਪਣਾ ਜਾਣ ਕਰੋ ਪ੍ਰਤਿਪਾਰਾ। ਹੇ ਪ੍ਰਭੂ ਪਰਮਾਤਮਾ, ਆਪਣੇ ਮੇਰੇ ਹੱਥ ਦੇ ਕੇ ਰੱਖਿਆ ਕਰ ਕਿ ਮੈਂ ਤੇਰੇ ਚਰਨਾਂ ਦੇ ਨਾਲ ਜੁੜਿਆ ਰਹਾਂ। ਆਵਾ ਮਿਲਾਪ।
ਹਾਂਜੀ।
ਹਾਂਜੀ, ਮਿਲਾਪ। ਫਿਰ ਦੂਸਰਾ ਹੈਗਾ ਵਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਬਿਲਕੁਲ।
ਜਿਹਨੇ ਸੰਸਾਰ ਵਿੱਚ ਪ੍ਰੇਮ ਕੀਤਾ ਨਾ ਪ੍ਰਭੂ ਪਰਮਾਤਮਾ ਦੇ ਨਾਲ, ਮਤਲਬ ਪ੍ਰਭੂ ਸੰਸਾਰ ਵਿੱਚ ਪਿਆਰ ਕੀਤਾ, ਉਹ ਪ੍ਰਭੂ ਪਰਮਾਤਮਾ ਨੂੰ ਪਾ ਲੈਂਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆਪਾਂ, ਸੰਮਣ ਸਿਉ ਪ੍ਰੇਮ ਕੀ ਜਮ ਕਿਉ ਹੋਤੀ ਸਾਟ, ਰਾਵਣ ਹੁਤੇ ਸੋ ਰੰਕ ਜੋ ਜਿਨ ਸਭ ਦੇ ਕਾਟ। ਕਹਿੰਦੇ ਜੀ ਰਾਵਣ ਦੀ ਉਦਾਹਰਨ ਦਿੰਦੇ ਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਿ ਕਹਿੰਦੇ ਜੀ ਪੈਸੇ ਦੇ ਨਾਲ ਪਰਮਾਤਮਾ ਪਾਇਆ ਜਾਂਦਾ ਨਾ, ਤੇ ਰਾਜਾ ਰਾਵਣ ਜਿਹੜਾ ਸੀ ਨਾ, ਲੰਕਾ ਦਾ ਰਾਜਾ ਸੀ, ਉਹ ਕੰਗਾਲ ਨਹੀਂ ਸੀ।
ਹਾਂਜੀ।
ਬੜਾ ਵੱਡਾ ਅਮੀਰ ਸੀ। ਜਿਹਦੇ ਬਸ ਸੋਨੇ ਦੇ ਲੰਕਾ 'ਚ ਰਹਿੰਦਾ ਸੋਨੇ 'ਚ, ਹੈਂ, ਬੈੱਡ ਸੋਨੇ ਦੇ, ਖਾਂਦਾ ਪੀਂਦਾ ਸੋਨੇ 'ਚ, ਪਰ ਉਸ ਪਰਮਾਤਮਾ ਨੂੰ ਨਹੀਂ ਪਾਇਆ ਜਾਂਦਾ। ਆਪਾਂ ਅੱਜ ਦੇਖਦੇ ਹਾਂ, ਗੁਰਦੁਆਰੇ 'ਚ ਦੇਖਦੇ ਹਾਂ ਕਿ ਆਪਾਂ ਪੱਥਰ, ਸੋਨਾ, ਚਾਂਦੀ ਲਾਈ ਜਾਂਦੇ ਕਿ ਪ੍ਰਭੂ ਪਰਮਾਤਮਾ ਦੇ ਦਰਸ਼ਨ ਹੋ ਜਾਏ। ਪਰ ਮਹਾਰਾਜ ਕਹਿੰਦੇ, ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ, ਜਿਨ ਸੱਚੀ ਪ੍ਰਭ ਪਾਇਆ, ਸੋ ਤਿਨ ਕੇ ਸਦ ਬਲਿਹਾਰ। ਹਰ ਇੱਕ ਦਾ ਮਨ ਕਰਦਾ ਕਿ ਪ੍ਰਭੂ ਪਰਮਾਤਮਾ ਮਿਲ ਲਵਾਂ, ਪਰ ਬਿਨ ਕਰਮਾ ਕਛ ਨਾ ਪਾਈ, ਕਰਮਾਂ ਤੋਂ ਬਗੈਰ ਪ੍ਰਭੂ ਪਰਮਾਤਮਾ ਨਹੀਂ ਮਿਲਿਆ ਜਾਂਦਾ।
ਕੁਛ ਨਹੀਂ, ਬਿਲਕੁਲ।
ਪਰ ਉਹ ਸਤਿਗੁਰ ਸਾਨੂੰ ਸਮਝਾਉਂਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਿ ਜੇ ਪ੍ਰਭੂ ਪਰਮਾਤਮਾ ਨੂੰ ਪੈਸੇ ਦੇ ਨਾਲ ਪਾਇਆ ਜਾਂਦਾ ਤੇ ਰਾਵਣ ਵਰਗਾ ਕੋਈ ਕੰਗਾਲ ਨਹੀਂ ਸੀ ਹੈਗਾ। ਉਹ ਜਦੋਂ ਸ਼ਿਵ ਜੀ ਜਿਹੜੀ ਪੂਜਾ ਕਰਦਾ ਹੁੰਦਾ ਸੀ ਨਾ ਸ਼ਿਵਲਿੰਗ ਦੀ, ਤੇ ਸ਼ਿਵ ਜੀ ਪ੍ਰਗਟ ਹੁੰਦੇ ਸੀ ਨਾ, ਤਾਂ ਉਹਨੂੰ ਪਾਉਣ ਵਾਸਤੇ ਆਪਣਾ ਸਿਰ ਕਰ ਵੱਢ ਕੇ ਰੱਖ ਦਿੰਦਾ ਹੁੰਦਾ ਸੀ।
ਹਾਂਜੀ।
ਇੰਨਾ ਪਿਆਰ ਸੀ ਉਹਦਾ, ਹੈਂ। ਤੇ ਮਤਲਬ ਸੰਮਣ ਸਿਉ ਪ੍ਰੇਮ ਕੀ, ਕਹਿੰਦੇ ਸੰਮਣ ਤੇ ਮੁਸਲਮਾਨ ਪ੍ਰਭੂ ਪਰਮਾਤਮਾ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਲਾਹੌਰ ਜਾਂਦੇ ਹਨ ਤੇ ਬਹੁਤ ਗਰੀਬ ਹੁੰਦੇ ਆ, ਬੜੇ ਗਰੀਬ, ਬਹੁਤ ਜ਼ਿਆਦਾ ਗਰੀਬ। ਮਤਲਬ ਅੱਜ ਦੀ ਰੋਟੀ ਖਾਧੀ ਹੈ ਤੇ ਕੱਲ੍ਹ ਨੂੰ ਖਾਣੀ ਕਿੱਥੇ? ਦਿਹਾੜੀ ਦੱਪਾ ਕਰਦੇ ਸੀ। ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਲਾਹੌਰ ਦੀ ਧਰਤੀ ਤੇ ਆ ਗਏ।
ਦੇਖੋ, ਗੁਰੂ ਕਿੱਦਾਂ ਪਾਇਆ ਜਾਂਦਾ। ਹਾਂਜੀ, ਜਦੋਂ ਲਾਹੌਰ ਦੇ ਤੋਂ ਪਤਾ ਲੱਗਾ ਲਾਹੌਰ ਦੀ ਧਰਤੀ ਤੇ ਆਉਣ ਲੱਗੇ ਆ, ਤੇ ਇਹਨਾਂ ਨੇ ਮਨ 'ਚ ਚਾਅ ਪੈਦਾ ਕਿ ਅਸੀਂ ਸੇਵਾ ਕਰਨੀ ਗੁਰੂ ਮਹਾਰਾਜ। ਪਰ ਪੈਸੇ ਨਹੀਂ ਸੀ।
ਹਾਂਜੀ।
ਲੰਗਰ ਕਿੱਥੋਂ? ਇਹਨਾਂ ਦੋਵਾਂ ਪਿਓ ਪੁੱਤ ਸੁਮਨ ਤੇ ਮੁਸਨ, ਅੱਜ ਆਪਾਂ ਗੁਰਬਾਣੀ ਚ ਉਹਨਾਂ ਯਾਦ ਕਰਦੇ ਜਿਹਨਾਂ ਪ੍ਰਭੂ ਪਰਮਾਤਮਾ ਨੂੰ ਪਾਣਾ।
ਸਹੀ ਗੱਲ।
ਉਹਨਾਂ ਨੂੰ ਆਪਾਂ ਯਾਦ ਕਰਦੇ, ਹੁਣ ਯਾਦ ਹੀ ਕਰਦੇ ਹਾਂ ਨਾ ਕਿ ਜਦੋਂ ਫਿਰ ਉਹਨਾਂ ਦੇ ਘਰ ਕੁਛ ਨਾ ਹੈਗਾ, ਉਹਨਾਂ ਸਲਾਹ ਕੀਤੀ ਪਿਓ ਪੁੱਤਰਾਂ ਨੇ
ਹਾਂਜੀ।
ਕਿ ਸੇਵਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਰਨੀ, ਸੰਗਤ ਦੀ ਸੇਵਾ ਕਰਨੀ ਹੈ, ਉਹਨਾਂ ਦੀ ਸੇਵਾ ਕਰਨੀ ਕਿ ਸੰਗਤ ਦੇ ਵਿੱਚ ਪ੍ਰਮਾਤਮਾ ਮਿਲਦਾ। ਕਹਿੰਦੇ ਨਾ, ਬਾਕੀ ਹੋਰ ਮਤਲਬ ਸੰਗਤ ਜਿਹੜੀ, ਸੰਗਤ ਵਿੱਚ ਪ੍ਰਭੂ ਪਰਮਾਤਮਾ।
ਬਿਲਕੁਲ।
ਹਾਂਜੀ। ਫਿਰ ਉਹਨਾਂ ਸੇਵਾ ਕਰਨੀ ਚਾਹੀ, ਪਰ ਪੈਸਾ ਨਹੀਂ ਸੀ। ਉਹਨਾਂ ਨੇ ਸੋਚਿਆ ਕਿ ਲਾਗੇ ਇੱਕ ਮਤਲਬ ਅਮੀਰ ਬੰਦਾ ਸੀ, ਉਹਦੇ ਘਰ ਚੋਰੀ ਕਰਨ ਦਾ ਪਲਾਨ ਬਣਿਆ। ਜੋ ਚੋਰੀ ਕਰਨ ਦਾ ਪਲਾਨ ਬਣਿਆ ਨਾ, ਉੱਪਰੋਂ ਰਾਤ ਹੋਈ, ਕੋਠੇ ਚੋਂ ਮੁੱਗ ਕੱਢਿਆ ਤੇ ਤਿਜੋਰੀ ਚੋਂ ਪੈਸੇ ਕਿੰਨੇ ਕੱਢੇ? ਹਲਵਾਈ ਨੂੰ ਪਹਿਲਾਂ ਕਿਹਾ ਕਿੰਨਾ ਖਰਚਾ ਆਏਗਾ? ਉਹਨੇ ਕਿਹਾ 200 ਰੁਪਇਆ ਖਰਚਾ। ਉਹਨਾਂ 200 ਹੀ ਕੱਢਿਆ। 200 ਜੋ ਕੱਢ ਕੇ ਉੱਪਰ ਨੂੰ ਚੜ੍ਹਨ ਲੱਗੇ ਨਾ, ਤੇ ਉਦੋਂ ਦਿਨ ਚੜ੍ਹ ਗਿਆ, ਚੜ੍ਹਿਆ ਨਾ ਜਾਵੇ, ਤੇ ਉਹ ਨਿਕਲ ਗਿਆ ਉੱਪਰ। ਤੇ ਪੁੱਤ ਕਹਿਣ ਲੱਗਾ, ਪਿਤਾ ਜੀ, ਅਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸੇਵਾ ਕਰਨੀ ਆ, ਤੇ ਜੇ ਦਿਨ ਚੜ੍ਹ ਗਿਆ ਤੇ ਉਹਨਾਂ ਆਖਿਆ ਚੋਰੀ ਕਰਕੇ ਸੇਵਾ ਕੀਤੀ, ਇਸ ਤਰ੍ਹਾਂ ਕਰੋ, ਮੇਰਾ ਸਿਰ ਵੱਢੋ। ਸੁਮਨ ਨੇ ਮੁਸਨ ਦਾ ਸਿਰ ਵੱਢਤਾ, ਘਰ ਲੈ ਕੇ ਪਿਛਲੇ ਕਮਰੇ ਚ ਰੱਖ। ਉਹ ਲਾਸ਼ ਵੀ ਧੜ੍ਹ ਕਰਕੇ ਥੱਲੇ ਡਿੱਗੀ। ਜੋ ਡਿੱਗੀ ਧੜ ਥੱਲੇ ਲਾਸ਼, ਤੇ ਉਦੋਂ ਜਿਹੜਾ ਸੇਠ ਸੀ ਉਹਨੂੰ ਜਾਗ ਆ ਗਈ। ਉਹਨੇ ਦੇਖਿਆ ਅੰਦਰ ਤੋਂ ਲਾਸ਼ ਪਈ, ਉਹ ਵੀ ਧੜ ਤੋਂ ਬਗੈਰ। ਉਹਨੇ ਸੁਮਨ ਕੋਲ ਗਿਆ, ਕਹਿਣ ਲੱਗਾ, ਮੈਂ ਤੈਨੂੰ ਕੰਮ ਕਰਦਾ, ਤੈਨੂੰ ਮੈਂ ਪੈਸੇ ਦੇਣਾ ਵਾਂ, ਉਹ ਮੇਰੇ ਘਰ ਇੱਕ ਲਾਸ਼ ਪਈ, ਉਹਨੂੰ ਕੱਢ। ਉਹਨਾਂ ਨੇ ਪੈਸੇ ਨਹੀਂ ਲਏ, ਉਹ ਲਾਸ਼ ਲੈ ਕੇ ਆਪਣੇ ਘਰ ਲੈ ਗਿਆ, ਜਿੱਥੇ ਪਿਛਲੇ ਕਮਰੇ 'ਚ ਰੱਖਿਆ, ਉਹ ਪੁੱਤ ਦਾ ਸਿਰ ਉਹਦੇ ਨਾਲ ਜੋੜ ਕੇ ਰੱਖਿਆ ਪਿਛਲੇ ਕਮਰੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਨਿਯੋਤਾ ਭੇਜਤਾ ਕਿ ਅੱਜ ਸਾਡੇ ਘਰ ਸਾਰੀ ਸੰਗਤ ਦੇ ਵਿੱਚ ਜਲੇਬੀਆਂ ਪੂੜੇ ਕੱਢਣੇ ਸ਼ੁਰੂ ਕਰ ਦਿੱਤੇ, ਪੂੜੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਲੰਗਰ ਆਪਣ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਆਪਣੀ ਸੰਗਤਾਂ ਸਮੇਤ ਆ ਗਏ। ਲੰਗਰ ਪੰਗਤਾਂ ਲੱਗ ਗਈਆਂ ਤੇ ਮਹਾਰਾਜ ਜਾਣੀ ਜਾਣ ਸਨ। ਤਦ ਗੁਰੂ ਅਰਜਨ ਜੀ ਮਹਾਰਾਜ ਕਹਿੰਦੇ, ਸੁਮਨ ਮੁਸਨ ਕਿੱਥੇ ਹੈ? ਕਹਿੰਦੇ ਜੀ ਮਹਾਰਾਜ ਬਾਹਰ ਕਿਤੇ ਗਿਆ ਹੋਣਾ ਵਾ, ਆ ਜਾਂਦਾ। ਮਹਾਰਾਜ ਕਹਿੰਦੇ, ਇਹ ਪ੍ਰਸ਼ਾਦਾ ਨਹੀਂ ਛਕਣਾ ਜਿੰਨਾ ਤੱਕ ਦੁੱਧ ਨਾ ਪੁੱਛਿਆ। ਮਹਾਰਾਜ ਕਹਿੰਦੇ, ਇਹ ਪ੍ਰਸ਼ਾਦਾ ਨਹੀਂ ਜਿੰਨਾ ਤੱਕ ਮੁੱਸਣ ਨਹੀਂ ਆਉਂਦਾ।
ਕਹਿੰਦੇ ਮੁੱਸਣ, ਕਹਿੰਦੇ ਮਹਾਰਾਜ, ਕਹਿੰਦੇ ਬੁਲਾ ਕੇ ਲਿਆਓ। ਕਹਿੰਦੇ ਮਹਾਰਾਜ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ, ਇਹ ਤੁਹਾਡੀ ਆਵਾਜ਼ ਨਾਲ ਆ ਸਕਦਾ ਵਾ, ਮੇਰੀ ਆਵਾਜ਼ ਨਾਲ ਨਹੀਂ ਆ ਸਕਦਾ। ਤੁਸੀਂ ਬੁਲਾਓ ਤੇ ਜ਼ਰੂਰ ਆਵੇਗਾ, ਤੇ ਮੇਰੀ ਆਵਾਜ਼ ਨਹੀਂ ਆਏਗਾ। ਜਦੋਂ ਸਤਿਗੁਰਾਂ ਨੇ ਆਵਾਜ਼ ਮਾਰੀ, ਮੁੱਸਣ, ਉਦੋਂ ਅਰਦਾਸਾਂ ਕਰਦਾ ਕਿ ਸਾਡੇ ਘਰ ਆਓ, ਅਸੀਂ ਸੰਗਤ ਸਾਹਿਬ ਸਮੇਤ ਤੁਹਾਡੀ ਸੇਵਾ ਕਰਨੀ ਆ, ਤਾਂ ਕਿੱਥੇ ਲੱਗਿਆ? ਅੰਦਰ ਸੁੱਤਾ।
ਹਾਂਜੀ।
ਜਦੋਂ ਇੰਨੀ ਗੱਲ ਕਹੀ ਤੇ ਮੁੱਸਣ ਦਾ ਧੜ ਆਪਣੇ ਆਪ ਜੁੜ ਗਿਆ, ਸਿਰ ਜੁੜ ਗਿਆ, ਤੇ ਸਿਰ ਜੁੜ ਕੇ ਜਾ ਕੇ ਸੇਵਾ ਕਰਦਾ ਹੈ। ਇਹ ਕੀ ਹੈ? ਪ੍ਰਭੂ ਪਰਮਾਤਮਾ ਦਾ ਹੈ। ਆਪਾਂ ਦੂਸਰਾ ਆਪਾਂ ਇਸਲਾਮ, ਯਹੂਦੀਆਂ ਦਾ ਲਾ ਲੈਂਦੇ ਹਾਂ।
ਹਾਂਜੀ।
ਇਤਿਹਾਸ ਇੱਕ ਯਹੂਦੀਆਂ ਦਾ ਬੜਾ ਤਕੜਾ ਦਿੱਤਾ, ਪ੍ਰਭੂ ਪਰਮਾਤਮਾ ਮਿਲਣ ਦੀ ਨਾਲ। ਇੱਕ ਉਜਾੜੀ ਜੰਗਲ ਵਿੱਚ ਰਹਿੰਦਾ ਸੀ, ਨਾ ਉਹਦਾ ਭੈਣ ਸੀ, ਨਾ ਭਰਾ ਸੀ, ਨਾ ਭੈਣ, ਮਾਤਾ ਸੀ, ਪਿਤਾ, ਕੋਈ ਸਾਕ ਸੰਬੰਧੀ ਨਹੀਂ ਸੀ। 150-200 ਭੇਡ ਬੱਕਰੀਆਂ ਸੀ। ਜੰਗਲ ਵਿੱਚ ਵਾੜਾ ਲਾਇਆ ਹੋਇਆ ਸੀ ਉਹਨੇ ਕੰਡੇ ਵਾਲੀ ਤਾਰ ਦਾ, ਤੇ ਉਹਦੇ ਵਿੱਚ ਛੱਡ ਦਿੰਦਾ ਹੁੰਦਾ ਸੀ ਤੇ ਉੱਥੇ ਰਹਿੰਦਾ ਹੁੰਦਾ ਸੀ। ਇੱਕ ਦਿਨ ਭੇਡਾਂ ਲੈ ਕੇ ਤੇ ਨਗਰ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਸ਼ਹਿਰ ਵੱਲ ਨੂੰ ਤੇ ਇੱਕ ਇਬਾਦਤ ਕਰ ਰਿਹਾ ਸੀ, ਪ੍ਰਭੂ ਪਰਮਾਤਮਾ ਦੇ ਗੁਣ ਗਾ ਰਿਹਾ ਸੀ। ਉਹ ਇਹ ਕਹਿ ਰਿਹਾ, ਕਥਾ ਕਰ ਰਿਹਾ ਸੀ ਕਿ ਪ੍ਰਭੂ ਪਰਮਾਤਮਾ ਦਾ ਕੋਈ ਰੂਪ ਨਹੀਂ ਹੈਗਾ, ਨਾ ਉਹਦਾ ਭੈਣ ਆ, ਨਾ ਭਰਾ ਵਾ, ਨਾ ਰਿਸ਼ਤੇਦਾਰ ਆ, ਕੁਛ ਨਹੀਂ ਹੈਗਾ। ਜਦੋਂ ਇਹਨੇ ਗੱਲ ਸੁਣੀ ਨਾ, ਇਹਦੇ ਕੰਨਾਂ ਵਿੱਚ, ਉਜਾੜੀ ਦੇ ਕੰਨਾਂ ਵਿੱਚ ਮਤ ਸੁਣ ਗਈ। ਕਹਿਣ ਲੱਗਾ, ਖੁਦਾ, ਵਾਕਿਆ ਤੂੰ ਮੇਰੇ ਵਰਗਾ ਹੀ ਕਿ ਮੇਰੇ ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਨਾ ਮਾਤਾ, ਨਾ ਪਿਤਾ, ਨਾ ਅੱਗੇ ਨਾ ਪਿੱਛੇ, ਕੋਈ ਨਹੀਂ ਹੈ। ਤੂੰ ਮੇਰੇ ਵਰਗਾ ਹੀ ਹੈ। ਤੇ ਜਿਹੜੇ ਮਿਲਾਪ ਹੁੰਦਾ, ਜਿੱਦਾਂ ਸੰਬੰਧ ਉੱਥੇ ਜੁੜਦਾ ਵਾ ਜਿੱਥੇ ਦੋਵਾਂ ਦੇ ਮਨ ਮਨ ਰਲ ਗਿਆ।
ਹਾਂਜੀ।
ਇੱਕ ਦੂਜੇ ਦੀ ਗੱਲ, ਆਪਾਂ ਕਹਿੰਦੇ ਗੱਲਬਾਤ ਗੱਲ ਉੱਥੇ ਰੁੱਝਣਾ, ਨਹੀਂ ਤਾਂ ਆਪਾਂ ਸਿੰਘ ਸਾਹਿਬ ਤੁਹਾਡੇ ਨਾਲ ਜੁੜਿਆ ਮੇਰਾ।
ਬਿਲਕੁਲ, ਬਿਲਕੁਲ। ਹਾਂ, ਬਿਲਕੁਲ, ਕਹਿ ਦਈਦਾ ਨਾ ਵੀ ਕੋਈ ਪਿਛਲੇ ਜਨਮ ਦਾ ਕੋਈ ਰਿਸ਼ਤਾ ਹੈਗਾ।
ਪਿਛਲੇ ਜਨਮ ਦਾ। ਤੇ ਬਸ ਸੰਬੰਧ ਉੱਥੇ ਜੁੜਦਾ ਜਿਹੜੀ ਮਤਲਬ ਇੱਕ ਦੂਜੇ ਦਾ ਮਨ ਜਿਹੜੇ ਗੱਲ ਰਲਦੀ ਹੈ। ਹੁਣ ਕਹਿੰਦੇ ਸੰਬੰਧ ਕਿਹਦੇ ਜੁੜ ਗਿਆ? ਪਰਮਾਤਮਾ ਦੇ ਨਾਲ, ਖੁਦਾ ਦੇ ਨਾਲ। ਖੁਦਾ ਨੂੰ ਕਹਿਣ ਲੱਗਾ ਵੀ ਤੇਰਾ ਵੀ ਅੱਗੇ ਪਿੱਛੇ ਕੋਈ ਨਹੀਂ ਹੈਗਾ ਤੇ ਮੇਰਾ ਵੀ ਅੱਗੇ ਪਿੱਛੇ ਕੋਈ। ਆਇਆ ਆਪਣੇ ਵਾੜੇ 'ਚ, ਸ਼ਾਮਾਂ ਦਾ ਵਕਤ ਸੀ। ਭੇਡਾਂ ਦਾ ਦੁੱਧ ਚੋਇਆ, ਗਰਮ ਕੀਤਾ, ਬਾਜਰੇ ਦੇ ਦੋ ਪਰੌਂਠੇ ਬਣਾਏ। ਕਹਿਣ ਲੱਗਾ, ਖੁਦਾ, ਇੱਕ ਤੇਰੇ ਵਾਸਤੇ, ਇੱਕ ਮੇਰੇ ਵਾਸਤੇ। ਇੱਕ ਪਿਆਰ ਪਰਮਾਤਮਾ ਦੀ ਟਾਂਗ।
ਕਿੱਡੀ ਵੱਡੀ ਤਾਂਘ ਹੈ।
ਬਿਲਕੁਲ ਬਿਲਕੁਲ।
ਹੈਂ? ਇੱਥੇ ਕਿਤੇ ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ, ਦਿਲ ਕਰੇ ਚਾਤ੍ਰਿ ਤੇ ਤਾਂ ਬੰਬੀਹਾ ਤੁਰਦਾ।
ਜਗਦੀਸ਼।
ਦੇਖੋ ਕਿੰਨੀ ਭਾਵੇਂ ਆਪਾਂ ਕੋ, ਮੈਂ ਹਰ ਇੱਕ ਇਤਿਹਾਸ ਪੜ੍ਹਿਆ ਵਾ, ਗੁਰੂ ਪਾਤਸ਼ਾਹ ਦੀ ਕਿਰਪਾ ਵਾ। ਮੈਂ ਹਰ ਇਤਿਹਾਸ ਪਿਆਰ, ਆਪਾਂ ਜਿੱਥੇ ਇਤਿਹਾਸ ਆਪਾਂ ਜੇ ਚੰਗੀ ਗੱਲ ਲੱਗਦੀ ਹੈ ਨਾ, ਉਹ ਆਪਾਂ ਲੈ ਲੈਂਦੇ ਹਾਂ।
ਬਿਲਕੁਲ।
ਹੁਣ ਇਹ ਬਹੁਤ ਸੋਹਣੀ ਗੱਲ ਆ, ਤੁਸੀਂ ਬੜਾ ਸੋਝੀ ਦੇ ਨਾਲ ਗੱਲ।
ਸਹੀ ਗੱਲ ਹੈ।
ਹਾਂਜੀ, ਫਿਰ ਉਹਨੇ ਕੋਈ ਸੰਬੰਧ ਦਾ ਪਰਮਾਤਮਾ ਨਾਲ ਜੁੜ ਗਿਆ।
ਹੂੰ।
ਮੈਂ ਪਹਿਲਾਂ ਤਾਂ ਕਿਹਾ ਵੀ ਜਿਹਦਾ ਮਨ ਇੱਕ ਦੂਜੇ ਨਾਲ ਰਲੇ, ਸੰਬੰਧ ਹੀ ਉਹਦੇ ਨਾਲ ਜੁੜਦਾ
ਹਾਂ।
ਹੈ। ਤੇ ਉਹਦਾ ਖੁਦਾ ਦੇ ਨਾਲ ਸੰਬੰਧ ਜੁੜ ਗਿਆ।
ਬਿਲਕੁਲ।
ਉਹਨੇ ਦੋ ਬਾਜਰੇ ਦੀਆਂ ਰੋਟੀਆਂ ਲਾਈਆਂ, ਦੁੱਧ ਗਰਮ ਕੀਤਾ। ਕਹਿਣ ਲੱਗਾ, ਖੁਦਾ ਤੂੰ ਛਕੇਂਗਾ, ਪਹਿਲਾਂ ਤੂੰ ਛਕ ਲਈ ਤੇ ਫਿਰ ਬਾਬਾ।
ਹੂੰ।
ਅੱਛਾ, ਖੁਦਾ ਨੂੰ ਆਪਣੀ ਦੁਨੀਆ ਦੇ ਵਿੱਚ ਇਤਿਹਾਸ ਵਿੱਚ ਆਪਾਂ ਸਾਰੇ ਜਿੰਨੇ ਪੀਰ ਪੈਗੰਬਰ ਅਵਤਾਰ ਭਗਤ ਆਏ ਆ, ਉਹ ਆਪਣੇ ਗੁਣ ਜਿਹੜੇ ਆ ਔਗੁਣਾਂ ਨੂੰ ਠਹਿਰਾਉਂਦੇ ਆ ਕਿ ਸਾਡੇ 'ਚ ਬੜੇ ਔਗੁਣ ਆ। ਹਮ ਔਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਮਿੱਠੀ ਮਿਠਾਈ।
ਹੂੰ।
ਮਤਲਬ ਅਵਗੁਣਾਂ ਨੂੰ ਆਪਾਂ ਬਿਆਨ ਕਰਦੇ ਹਾਂ, ਪਰ ਗੁਣ ਇੱਕ ਭਗਤਾ ਹੈਗਾ ਅਜਾਨੀ ਇਸਲਾਮ ਧਰਮ ਦੇ ਵਿੱਚ, ਯਹੂਦੀਆਂ ਦੇ ਧਰਮ ਵਿੱਚ, ਵੀ ਉਹ ਪ੍ਰਭੂ ਪਰਮਾਤਮਾ ਦੇ ਗੁਣ ਦੱਸਦਾ।
ਹਾਂਜੀ, ਬਿਲਕੁਲ ਬਿਲਕੁਲ। ਹੂੰ।
ਕਹਿੰਦੇ ਨੇ, ਹੇ ਖੁਦਾ, ਤੈਨੂੰ ਬੁਖਾਰ ਚੜ੍ਹ ਜਾਵੇ ਤੇ ਮੇਰੇ ਕੋਲ ਜੜੀਆਂ ਬੂਟੀਆਂ ਦਾ ਨੁਸਖਾ ਵਾ, ਮੈਂ ਆਪਣੇ ਪਿਤਾ ਕੋਲ ਸਿੱਖਿਆ ਹੈ, ਮੈਂ ਤੈਨੂੰ ਘੋਟ ਕੇ ਤਾਂ ਤੇਰਾ ਬੁਖਾਰ ਉਤਰ ਜਾਵੇ। ਖੁਦਾ ਦੇ ਨਾਲ ਗੱਲਾਂ ਕਰਦਾ। ਠੀਕ ਹੈ ਨਾ? ਖੁਦਾ, ਜੇ ਤੇਰੀ ਜੁੱਤੀ ਟੁੱਟ ਜਾਵੇ ਤੇ ਮੈਂ ਉਹ ਵੀ ਸੀ, ਮੇਰੇ ਕੋਲ ਸੂਈ ਧਾਗਾ ਹੈਗਾ, ਮੈਂ ਉਹ ਵੀ ਸੀ ਦੂੰ। ਤੇ ਜੇ ਤੂੰ ਥੱਕ ਜਾਵੇਂ ਤਾਂ ਮੈਂ ਮਿੱਠੀ ਚੋਪੜੀ ਕਰਾਂ, ਹੈਂ, ਤੇਰੀ ਮਾਲਸ਼ ਕਰਾਂਗਾ।
ਹੂੰ।
ਤੂੰ ਮੇਰੇ ਨਾਲ ਸੰਬੰਧ ਤੇ ਜੋੜ, ਤੂੰ ਆ ਤੇ ਸਹੀ, ਮੇਰੇ ਕੋ ਆ, ਮੈਂ ਤੇਰੇ ਤੇ ਪ੍ਰਸ਼ਾਦਾ ਰੱਖਿਆ, ਦੁੱਧ ਗਰਮ ਰੱਖਿਆ।
ਹਾਂਜੀ।
ਨਾ ਤੇਰਾ ਕੋਈ ਅੱਗੇ ਪਿੱਛੇ ਹੈ, ਨਾ ਮੇਰਾ ਅੱਗੇ ਪਿੱਛੇ। ਇਹ ਜਦੋਂ ਗੱਲ ਸੁਣੀ ਨਾ ਮੂਸਾ ਪੀਰ,
ਅੱਛਾ।
ਮੂਸਾ ਪੀਰ ਕੋਹ ਤੂਰ ਦੇ ਪਹਾੜ ਤੇ ਉਹ ਬੰਦਗੀ ਕਰਨ ਆਉਂਦਾ ਹੁੰਦਾ ਸ਼ਾਮ ਦੇ ਵਕਤ, ਸਾਰੀ ਰਾਤ ਉਹ ਬੰਦਗੀ ਕਰਦਾ ਸੀ ਤੇ ਸਵੇਰੇ ਉਹ ਘਰ ਆਉਂਦਾ ਸੀ, ਕੋਹ ਤੂਰ ਪਹਾੜ ਜਿੱਥੇ ਮੂਸਾ ਨੂੰ ਗਿਆਨ ਪ੍ਰਾਪਤ ਹੋਇਆ।
ਅੱਛਾ। ਹੂੰ।
ਉਹ ਮੂਸੇ ਨੇ ਜਦੋਂ, ਮੂਸਾ ਪੀਰ ਨੇ ਜਦੋਂ ਸੁਣਿਆ ਨਾ, ਉਹਨੇ ਵੱਟ ਕੇ ਚਪੇੜ ਮਾਰੀ। ਕਹਿੰਦਾ, ਖੁਦਾ, ਖੁਦਾ ਤੇ ਮੂਰਖ, ਉਹ ਤੇ ਹਰ ਵਕਤ ਜਗ੍ਹਾ ਵਿਆਪਕ ਹੈ।
ਹੂੰ।
ਖੁਦਾ ਨੂੰ ਬੁਖਾਰ ਦੇ ਤੇ ਜੜੀ ਬੂਟੀ ਤੇ ਪੈਂਗਾ, ਖੁਦਾ ਦੀ ਜੁੱਤੀ ਟੁੱਟ ਜੂ, ਕੱਪੜਾ ਫੜ ਜੂ, ਤੂੰ ਸਿਲਾਈ ਕਰ ਦੇਂਗਾ, ਖੁਦਾ ਦੀ ਮੋਤੀ ਚੁੱਪੀ ਕਰੇਗਾ।
ਬਿਲਕੁਲ। ਸਹੀ ਗੱਲ ਹੈ।
ਜਦੋਂ ਇੰਨੀ ਗੱਲ ਕਹੀ ਤੇ ਪੀਰ ਤੇ ਚਲਾ ਗਿਆ ਮੂਸਾ ਪੀਰ ਆਪਣੇ ਦੇ ਵਿੱਚ ਕੋਹਨੂਰ ਪਹਾੜ ਉੱਥੇ ਬੰਦਗੀ ਕਰਨ ਵਾਸਤੇ। ਇਹ ਰੋਣ ਲੱਗ ਪਿਆ, ਉੱਚੀ ਉੱਚੀ ਰੋਣ ਲੱਗ, ਖੁਦਾ ਤੈਨੂੰ ਤੇ ਮੈਂ ਸੰਬੰਧ ਬਣਾਇਆ ਸੀ, ਤੇਰੇ ਨਾਲ ਤੇ ਮੈਂ ਜੁੜਿਆ ਸੀ, ਪਰ ਤੂੰ ਹੀ ਕਹਿੰਦੇ ਖੁਦਾ ਦਾ, ਕਹਿੰਦੇ ਮੈਂ ਤਾਂ ਸੁਣਿਆ ਵੀ ਤੇਰਾ ਘਰ ਬਾਰ ਕੋਈ ਨਹੀਂ ਹੈਗਾ, ਤੂੰ ਮਤਲਬ ਲਵਾਰਸ ਹੈ, ਜਿੱਦਾਂ ਮੈਂ ਵਾਂ। ਤੇ ਪਰ ਇਹ ਤੇ ਫਿਰ ਹੋਰ ਕਿੱਦਾਂ ਖੁਦਾ ਹਰ ਜਗ੍ਹਾ ਵਾ, ਹੈਂ? ਰੋਣ ਲੱਗ ਪਿਆ। ਉੱਥੇ ਜਿੱਥੇ ਪ੍ਰਸ਼ਾਦੇ ਪਏ ਸੀ, ਦੁੱਧ ਗਰਮ ਸੀ, ਉੱਥੇ ਪਿਆ ਰਿਹਾ। ਰੋ ਰੋ ਕੇ ਕਹਿੰਦਾ, ਤੇਰੇ ਨਾਲ ਸੰਬੰਧ ਜੋੜਿਆ ਸੀ, ਪਰ ਤੂੰ ਵੀ ਮੂਸਾ ਪੀਰ ਤੇ ਆ ਪੈ ਗਿਆ। ਉਦੋਂ ਮੂਸਾ ਪੀਰ ਜਦੋਂ ਨਾ ਬੰਦਗੀ ਕਰਨ ਲੱਗਾ ਨਾ ਖੁਦਾ ਦੇ ਵੱਲ, ਤੇ ਉਹਦਾ ਮਨ ਨਹੀਂ ਲੱਗਾ। ਜਦੋਂ ਮਨ ਨਹੀਂ ਲੱਗਾ, ਬੜਾ ਬਥੇਰਾ, ਅੱਧੀ ਰਾਤ ਪੈ ਗਈ, ਮਨ ਨਾ ਲੱਗੇ।
ਹਾਂਜੀ।
ਖੁਦਾ ਨੂੰ ਕਹਿਣ ਲੱਗਾ, ਮਹਾਰਾਜ, ਹੇ ਖੁਦਾ, ਮੇਰੇ ਕੋਲ ਕੀ ਗਲਤੀ ਹੋ ਗਈ ਜਿਹੜਾ ਮੇਰਾ ਮਨ ਅੱਗੇ ਮੈਂ ਆਉਂਦਿਆਂ ਸਾਰ ਹੀ ਮੇਰਾ ਮਨ ਤੇਰੇ ਚਰਨਾਂ 'ਚ ਜੁੜ ਜਾਂਦਾ ਸੀ, ਹੁਣ ਕੀ ਗਲਤੀ ਹੋ ਗਈ ਆ ਜਿਹੜਾ ਮੇਰਾ ਮਨ ਤੇਰੇ ਜੁੜ ਗਿਆ? ਕਹਿਣ ਲੱਗਾ, ਤੇਰਾ ਜੁੜੇਗਾ ਹੁਣ ਮਨ। ਕਹਿਣ ਲੱਗਾ, ਮਹਾਰਾਜ ਖੁਦਾ, ਕੀ ਗੱਲ? ਕਹਿੰਦਾ, ਤੈਨੂੰ ਮੈਂ ਜੋੜਨ ਵਾਸਤੇ ਭੇਜਿਆ ਸੀ ਸੰਸਾਰ ਦੇ ਵਿੱਚ, ਪੀਰ ਪੈਗੰਬਰ ਬਣਾ ਕੇ ਤੇ ਮੈਂ ਜੋੜਨ ਵਾਸਤੇ ਭੇਜਿਆ ਸੀ, ਪਰ ਤੂੰ ਤੋੜ ਦਿੱਤਾ। ਕਹਿਣ ਲੱਗਾ, ਖੁਦਾ, ਕਿਹਨੂੰ ਤੋੜਿਆ? ਕਹਿੰਦਾ, ਉਜਾੜੇ ਨੂੰ। ਮੈਂ ਅੱਜ ਦੁਨੀਆ ਦੇ ਵਿੱਚ ਇੱਕ ਭਗਤ ਦੇਖਿਆ ਜਿਹਨੇ ਆਪਣੇ ਗੁਣ ਬਿਆਨ ਕੀਤੇ। ਜਾ, ਜੇ ਮਨ ਲਾਉਣਾ ਈ ਤੇ ਉਹਦੇ ਚਰਨਾਂ ਡਿੱਗ। ਜਦੋਂ ਮੂਸਾ ਪੀਰ, ਐਡਾ ਵੱਡਾ ਪੀਰ, ਜਾ ਕੇ ਉਹਦੇ ਚਰਨਾਂ ਡਿੱਗਾ, ਕਹਿਣ ਲੱਗਾ, ਉਜਾੜੀ, ਖੁਦਾ ਤੇਰੇ ਵਰਗਾ ਹੀ ਆ, ਉਹਦਾ ਵੀ ਘਰ ਬਾਰ ਨਹੀਂ ਹੈਗਾ, ਉਹਦਾ ਨਾ ਮਾਤਾ, ਨਾ ਪਿਤਾ, ਨਾ ਭੈਣ ਭਰਾ ਵਾ, ਉਹ ਵੀ ਤੇਰੇ ਵਰਗਾ ਹੈ। ਹਰ ਜਨ ਐਸਾ ਚਾਹੀਏ ਜੋ ਹਰਿ, ਕਿ ਐਸਾ ਜਨ ਹੋਣਾ ਚਾਹੀਦਾ, ਹਾਂਜੀ, ਹਰੀ ਦਾ ਜਨ, ਜੋ ਹਰੀ ਵਰਗਾ ਹੋਵੇ। ਹਾਂ। ਹਾਂਜੀ, ਆਪਾਂ ਦੇਖਦੇ ਹਾਂ ਵੀ ਜੇ ਆਪਾਂ ਬਾਣੀ ਪੜ੍ਹਦੇ, ਆਪਾਂ ਅੰਮ੍ਰਿਤ ਛਕਦੇ, ਅੰਮ੍ਰਿਤਧਾਰੀ ਬਣਦੇ ਹਾਂ। ਅਸੀਂ ਕਿਉਂ ਅੰਮ੍ਰਿਤਧਾਰੀ ਬਣਦੇ, ਅੰਮ੍ਰਿਤ ਕਿਉਂ ਛਕਦੇ ਹਾਂ? ਫਿਰ ਉਹ ਆਨੂੰ ਗੁਰੂ ਗੋਬਿੰਦ ਸਿੰਘ ਕੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਨੇਹੁ ਕਰੋ ਨਿਵਾਸ, ਖਾਲਸਾ ਨੇਹੁ ਮੁਖਿ ਅੰਗਾ, ਖਾਲਸਾ ਨੇਹੁ ਸਤ ਸੰਗ। ਫਿਰ ਕਹਿੰਦੇ ਉਹਦੇ ਵਰਗਾ ਰੂਪ ਧਾਰਨਾ ਪੈਂਦਾ, ਉਹਦੇ ਵਰਗਾ ਰੂਪ ਹੁੰਦਾ। ਇਹ ਪ੍ਰਭੂ ਪਰਮਾਤਮਾ, ਜਿੱਥੇ ਪਿਆਰ ਆ, ਉੱਥੇ ਪ੍ਰਭੂ ਪਰਮਾਤਮਾ ਦਾ ਮੇਲ ਤਾਂ ਹੀ ਹੁੰਦਾ ਵਾ। ਜਿੱਥੇ ਪਿਆਰ ਨਹੀਂ ਹੈਗਾ, ਭਾਵੇਂ ਤੂੰ ਜਿੰਨਾ ਮਰਜ਼ੀ ਸੋਨਾ ਚੜ੍ਹਾ ਲਾ, ਮਹਿਲ ਮਾੜੀਆਂ ਬਣਾ ਲਾ, ਗੁਰਦੁਆਰੇ ਜਿੰਨਾ ਮਰਜ਼ੀ ਲੰਗਰ ਲਾ ਲਾ। ਜੇ ਆਪਾਂ ਭੈਣ ਭਰਾਵਾਂ ਨੂੰ ਕੁਝ ਆਪਾਂ ਬੁਰੀ ਨਜ਼ਰ ਨਾਲ ਵੇਖਦੇ ਹਾਂ, ਇਹਨੂੰ ਪਾਣੀ ਦਾ ਗਲਾਸ ਮਾਤਾ ਪਿਤਾ ਨੂੰ ਦਿੰਦੇ ਨਹੀਂ, ਤੇ ਸਾਡਾ ਲੰਗਰ ਲਾਇਆ ਕੁਛ ਨਹੀਂ। ਸਿਰਫ ਪਿਆਰ, ਪਿਆਰ ਖਿੱਚ ਕੇ ਪ੍ਰਭੂ ਕੋਲੋਂ। ਪਰਮਾਤਮਾ ਦਾ ਹੈ ਹੀ ਪਿਆਰ। ਦੇਖੋ, ਇੱਕ ਮੈਂ ਹੋਰ ਬੇਨਤੀ ਕਰਦਾ, ਪਰਮਾਤਮਾ ਦੀ ਭਾਸ਼ਾ ਜਿਹੜੀ ਹੈ, ਆਪਣੀ ਦੁਨੀਆ 'ਚ ਕਿੰਨੀਆਂ ਭਾਸ਼ਾਵਾਂ, ਕਿੰਨੀਆਂ ਭਾਸ਼ਾ, ਪਰ ਇੱਕ ਭਾਸ਼ਾ ਜਿਹੜੀ ਇਹੋ ਆ ਜਿਹੜਾ ਹਰ ਇੱਕ ਬੁੱਝ ਲਏਗਾ।
ਹਾਂਜੀ।
ਹੁਣ ਬੰਦਾ ਹੱਸਦਾ ਨਾ, ਤੇ ਭਾਵੇਂ ਕਿ ਜਿਹੜੀ ਦੁਨੀਆ ਦਾ ਕਿਸੇ ਚਲਾਉਣੇ ਨਾ, ਉਹਨੇ ਕਹਿਣਾ ਕੋਈ ਵੀ ਅੱਜ ਭਾਵੇਂ ਅੰਗਰੇਜ਼ੀ, ਚਲੋ ਅੰਗਰੇਜ਼ੀ ਬੋਲਣ ਵਾਲੇ ਅੰਗਰੇਜ਼ੀ, ਸਪੈਨਿਸ਼ ਬੋਲਣ ਵਾਲੇ ਜਾਂ ਉੜੀਆ ਜਾਂ ਮਦਰਾਸ ਕੋਈ ਹੈ, ਉਹਨਾਂ ਬੰਦਾ ਹੱਸ ਰਿਹਾ ਤੇ ਖੁਸ਼ ਹੈ। ਪਛਾਣ ਗਏ ਨਾ?
ਬਿਲਕੁਲ।
ਇਹ ਰੱਬ ਦੀ ਭਾਸ਼ਾ। ਜੇ ਰੋਂਦਾ ਨਾ ਬੰਦਾ ਤੇ ਦੂਰੋਂ ਪਛਾਣਦਾ ਕੋਈ ਭਾਸ਼ਾ, ਕੋਈ ਦੇਸ਼ ਦਾ, ਉਹ ਕਹੇਗਾ ਇਹ ਰੋਂਦਾ, ਇਹ ਦੁਖੀ ਹੈ ਵਿਚਾਰਾ। ਇਹ ਕੀ? ਪਰਮਾਤਮਾ ਦੀ ਭਾਸ਼ਾ। ਤੇ ਪਰਮਾਤਮਾ ਦੀ ਭਾਸ਼ਾ ਜੋ ਜਾਣਦਾ ਉਹ ਕੀ ਆ? ਪਿਆਰ। ਜਿੱਥੇ ਪਿਆਰ ਆ ਉੱਥੇ ਸਭ ਕੁਝ ਪਾ ਲੈਂਦਾ, ਤੇ ਜਿੱਥੇ ਪਿਆਰ ਨਹੀਂ ਹੈਗਾ ਉੱਥੇ ਸਭ ਕੁਝ ਖੋ ਜਾਂਦਾ, ਰੱਬ ਨੂੰ ਖੋਈਦਾ।
ਬਿਲਕੁਲ, ਬਿਲਕੁਲ ਸਹੀ ਗੱਲ। ਤੁਹਾਡੇ ਇਹ ਕਥਾ ਦੇ ਵਿੱਚ ਇਹ ਵੀ ਆ ਵੀ ਜੇ ਪਿਆਰ ਆ ਤਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਹੀ ਪਾ ਸਕਦੇ।
ਹਾਂ।
ਪਿਆਰ ਦੇ ਨਾਲ ਹੀ ਰੱਬ ਨੂੰ ਪਾ ਸਕਦੇ।
ਪਿਆਰ ਦੇ ਨਾਲ ਪਿਆਰ ਵੱਧਦਾ ਜਾਂਦਾ, ਪਿਆਰ ਕਰਦਾ ਜਾਂਦਾ। ਪਿਆਰ ਦੀ ਕੋਈ ਜਿਹੜੀ ਆ ਕੀਮਤ ਨਹੀਂ ਅਦਾ ਕਰ ਸਕਦਾ।
ਬਿਲਕੁਲ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।